ਤਾਹੀ ਕੋ ਭੇਦ ਨ ਜਾਣਤ ਮੂੜ, ਕਹੈ ਮਿਸ਼ਟਾਨ ਕੇ ਖਾਨ ਕੋ ਕੌਰੇ। ਸਵਈਆ। ਸਭ ਗੋਪ ਨਿਵਾਏ ਕੈ ਸੀਸ ਚਲੇ, ਚਲ ਕੈ ਫਿਰ ਵਿਪਨ ਕੇ ਘਰ ਆਏ। ਜਾਏ ਤਵੈ ਤਿਨ ਕੀ ਪਤਨੀ ਪਹਿ, ਕਾਨ ਤਵੈ ਛੁਦਵਾਨ ਜਿਤਾਏ। ਤਉ ਸੁਨ ਬਾਤ ਸਭੈ ਪਤਨੀ ਤਉ ਸੁਨ ਬਾਤ ਸਭੈ ਪਤਨੀ ਦਿਜ, ਠੰਡ ਭਈ ਉਠ ਆਨੰਦ ਪਾਏ।
ਦਿਜ
ਧਾਏ ਚਲੀ ਹਰ ਕੇ ਮਿਲਬੇ ਕਹੋ, ਆਨੰਦ ਕੈ ਦੁਖ ਦੂਰ ਨਸਾਏ। ਵਿਪਨ ਕੀ ਵਰਜੀ ਨਾ ਰਹੀ ਤ੍ਰਿ, ਕਾਨਰ ਕੇ ਮਿਲਬੇ ਕਹੋ ਧਾਈ। ਏਕ ਪਰੀ ਉਠ ਮਾਰਗ ਮੈਂ, ਇਕ ਦੇਹ ਰਹੀ ਜੀ ਦੇਹ ਪੁਜਾਈ। ਤਾ ਛਬ ਕੀ ਅਤ ਹੀ ਉਪਮਾ, ਕਬ ਨ ਮੁਖ ਤੇ ਇਮ ਭਾਖ ਸੁਨਾਈ। ਜੋਰ ਸਿਉ ਜਿਉ ਬਹਿਤੀ ਸਰਤਾ
ਨਾ ਰਹੈ ਹਟ ਕੀ,
ਜੋਰ ਸਿਉ ਜਿਉ ਬਹਿਤੀ ਸਰਤਾ ਨਾ ਰਹੈ ਹਟ ਕੀ।
ਸਰਤਾ ਤੇ ਵਿਸਰਾਮ।
ਜੋਰ ਸਿਉ ਜਿਉ ਬਹਿਤੀ ਸਰਤਾ ਨਾ ਰਹੈ ਹਟ ਕੀ, ਭੁਸ ਭੀਤ ਬਨਾਏ ਬਨਾਈ। ਸਵਈਆ। ਧਾਏ ਸਭੈ ਹਰ ਕੇ ਮਿਲਬੇ ਕਹੋ, ਵਿਪਨ ਕੀ ਪਤਨੀ ਬੜ ਭਾਗਨ। ਚੰਦਰਮੁਖੀ ਮ੍ਰਿਗ ਸੇ ਦ੍ਰਿਗਨੀ, ਕਬ ਸਿਆਮ ਚਲੀ ਹਰ ਕੇ ਪਗ ਲਾਗਨ। ਹੈ ਸਭ ਅੰਗ ਸਭੈ ਜਿਨ ਕੇ, ਨਾ ਸਕੈ ਜਿਨ ਕੀ ਬ੍ਰਹਮਾ ਗਨਤਾ ਗਨ। ਭੌਨਨ ਤੇ ਸਭ ਇਉ ਨਿਕਰੀ, ਜਿਨ ਮੰਤਰ ਪੜੈ ਨਿਕਰੈ ਬਹੁ ਨਾਗਨ। ਦੋਹਰਾ। ਹਰ ਕੋ ਆਨਨ ਦੇਖ ਕੈ ਭਈ ਸਭਨ ਕੋ ਚੈਨ, ਨਿਕਟ ਤ੍ਰਿਆ ਕੋ ਪਾਏ ਕੈ ਪਰਤ ਚੈਨ ਪਰ ਮੈਨ। ਸਵਈਆ। ਕੋਮਲ ਕੰਜ ਸੇ ਫੂਲ ਰਹੇ, ਕੋਮਲ ਕੰਜ ਸੇ ਫੂਲ ਰਹੇ ਦ੍ਰਿਗ, ਮੋਰ ਕੋ ਪੰਖ ਸਿਰ ਉਪਰ ਸੋਹੈ। ਹੈ ਬਰਨੀ ਸਰਸੀ ਭਰਟੇ ਧਨ ਆਨਨ ਪੈ।
ਧਨ ਤੇ ਧਨ ਤੇ
ਹੈ ਬਰਨੀ
ਸਰਸੀ ਭਰਟੇ ਧਨ,
ਹੈ ਬਰਨੀ ਸਰਸੀ ਭਰਟੇ ਧਨ, ਆਨਨ ਪੈ ਸਸ ਕੋਟਕ ਕੋ ਹੈ। ਮਿੱਤਰ ਕੀ ਬਾਤ ਕਹਾ ਕਹੀਐ, ਜਿਹ ਕੋ ਪੇਖ ਕੈ ਰਿਪ ਕੋ ਮਨ ਮੋਹੈ। ਮਨ ਲੈ ਸ਼ਿਵ ਕੇ ਰਿਪ।
ਕਹੀਏ ਪਾਠ ਵੀ ਹੈ, ਲਾਮ ਹੀ ਹੈ ਯਈਏ ਨੂੰ। ਕਹੀਏ ਦੇ ਥੋਂ ਕਹੀਏ, ਯਈਏ ਨੂੰ ਲਾਮ ਹੈ।
ਮਿੱਤਰ ਕੀ ਬਾਤ ਕਹਾ ਕਹੀਏ, ਜਿਹ ਕੋ ਪੇਖ ਕੈ ਰਿਪ ਕੋ ਮਨ ਮੋਹੈ। ਮਾਨਹੁ ਲੈ ਸ਼ਿਵ ਕੇ ਰਿਪ ਆਪ, ਦਇਓ ਬਿਦ ਨ ਰਸ ਯਾਹਿ ਨਿਚੋਹੈ। ਗਵਾਰ ਕੇ ਹਾਥ ਪੈ ਹਾਥ ਧਰੈ, ਹਰ ਸਿਆਮ ਕਹੈ ਤਰ ਕੇ ਤਰ ਠਾਂਡੇ।
ਹਰ ਤੇ ਵਿਸਰਾਮ ਲਾਓ।
ਗਵਾਰ ਕੇ ਹਾਥ ਪੈ ਹਾਥ ਧਰੈ ਹਰ, ਸਿਆਮ ਕਹੈ ਤਰ ਕੇ ਤਰ ਠਾਂਡੇ। ਪਾਟ ਕੋ ਪਾਟ ਧਰੇ ਪੀਅਰੋ, ਉਰ ਦੇਖ ਜਿਸੈ ਅਤਿ ਆਨੰਦ ਬਾਢੇ। ਤਾ ਛਬ ਕੀ ਅਤ ਹੀ ਉਪਮਾ, ਕਬ ਜਿਉ ਚੁਨ ਲਈ ਤਿਸ ਕੋ ਚੁਨ ਕਾਢੇ। ਮਾਨੋ ਪਾਵਸ ਕੀ ਰੁੱਤ ਮੈਂ, ਚਪਲਾ ਚਮਕੀ ਘਨ ਸਾਵਨ ਗਾਢੇ। ਸਵਈਆ।
ਲੋਚਨ ਕਾਨ ਨਿਹਾਰ ਤ੍ਰਿਆ ਦਿਜ ਰੂਪ ਕੈ ਮਾਨ।
ਦਿਜ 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 ਲੋਚਨ ਕਾਨ ਨਿਹਾਰ
ਨਿਹਾਰ ਤ੍ਰਿਆ ਦਿਜ ਰੂਪ ਕੈ ਮਾਨ ਮਹਾ ਮਤ ਹੋਈ।
ਪਾਨ ਪਾਨ ਪਾਠ ਹੈ ਵੀਰ ਇੱਥੇ।
ਅੱਛਾ, ਰੂਪ ਕੈ ਪਾਨ।
ਤੇ ਜਿਨ੍ਹਾਂ ਦੇ ਪਾਨ ਆ ਉਹ ਮਾਨ ਕਰ ਦਿਓ ਵੀ।
ਮਾਨ ਚਾਹੀਦਾ ਜੀ।
ਜਿਨ੍ਹਾਂ ਦੇ ਪਾਨ ਆ ਨਾ, ਪਾਨ ਪਾਨ ਦੇ ਤੋਂ ਮਾਨ ਕਰ ਲਿਓ। ਰੂਪ ਕੈ ਮਾਨ ਮਹਾਮਤ ਹੋਈ।
ਰੂਪ ਕੈ ਮਾਨ ਮਹਾਮਤ ਹੋਈ। ਹੋਏ ਗਈ ਤਨ ਮੈਂ ਗ੍ਰਹਿ ਕੀ ਸੁਧ, ਯੋ ਉੱਡ ਗਈ ਜਿਮ ਪੌਣ ਸੋ ਰੂਈ। ਸਿਆਮ ਕਹੈ ਤਿਨ ਕੋ ਬਿਰਹਾਗਨ।
ਬਿਰਹਾਗਨ ਇਕੱਠਾ।
ਸਿਆਮ ਕਹੈ ਤਿਨ ਕੋ ਬਿਰਹਾਗਨ, ਯੋ ਭਰ ਕੀ ਜਿਮ ਤੇਲ ਸੋ ਧੂਈ। ਜਿਉ ਟੁਕੜਾ ਪਿਖ ਚੁਮੰਡ ਡੋਲਤ।
ਹਾਂ, ਚੁੰਮਕ ਡੋਲਤ।
ਜਿਉ ਟੁਕੜਾ ਪਿਖ ਚੁੰਮਕ ਡੋਲਤ, ਬੀਚ ਮਨੋ ਜਲ ਲੋਹ ਕੀ ਸੂਈ। ਸਵਈਆ। ਕਾਨ ਕੋ ਰੂਪ ਨਿਹਾਰ ਤ੍ਰਿਆ।
ਦਿਜ।
ਕਾਨ ਕੋ ਰੂਪ ਨਿਹਾਰ ਤ੍ਰਿਆ ਦਿਜ, ਪ੍ਰੇਮ ਬੜਿਓ ਦੁਖ ਦੂਰ ਭਏ ਹੈ। ਭੀਖਮ ਮਾਤ ਕੋ ਜਿਉ ਪਰਸੇ, ਛਿਨ ਮੈਂ ਸਭ ਪਾਪ ਬਿਲਾਏ ਗਏ ਹੈ। ਆਨਨ ਦੇਖ ਕੇ ਸਿਆਮ ਘਨੋ, ਚਿਤ ਬੀਚ ਬਸਿਓ ਦ੍ਰਿਗ ਮੂੰਦ ਲਏ ਹੈ।